ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪੁੱਤਰ ਕਿੰਨੇ ਪ੍ਰਕਾਰ ਦੇ ਹੁੰਦੇ ਆ। ਵਿਦਵਾਨਾਂ ਨੇ ਗ੍ਰੰਥਾਂ ਦੇ ਵਿੱਚ ਲਿਖਿਆ ਕਿ ਪੁੱਤਰ ਤਿੰਨ ਪ੍ਰਕਾਰ ਦੇ ਹੁੰਦੇ ਹਨ। ਇੱਕ ਨੰਬਰ ਤੇ ਹੁੰਦਾ ਕਪੁੱਤਰ, ਦੋ ਨੰਬਰ ਤੇ ਹੁੰਦਾ ਪੁੱਤਰ, ਤਿੰਨ ਨੰਬਰ ਤੇ ਹੁੰਦਾ ਸਪੁੱਤਰ। ਕਪੁੱਤਰ ਉਹ ਹੁੰਦਾ ਜੋ ਆਪਣੇ ਮਾਤਾ ਪਿਤਾ ਅਤੇ ਦਾਦੇ ਦੀ ਜ਼ਮੀਨ ਜਾਇਦਾਦ, ਧਨ ਦੌਲਤ ਅਤੇ ਵਿਰਾਸਤ ਨੂੰ ਭੈੜੀ ਸੰਗਤ ਵਿੱਚ ਬੈਠ ਕੇ ਸ਼ਰਾਬ, ਜੂਆ ਆਦਿਕ ਦੇ ਵਿੱਚ ਖਰਾਬ ਕਰ ਦਿੰਦਾ, ਬਰਬਾਦ ਕਰ ਦਿੰਦਾ ਭਾਵ, ਤੇ ਆਪਣੇ ਖਾਨਦਾਨ ਦਾ ਨਾਮ ਜੋ ਖਰਾਬ ਕਰਦਾ, ਉਸ ਨੂੰ ਕਪੁੱਤਰ ਆਖਦੇ ਹਨ। ਦੂਜੇ ਨੰਬਰ ਤੇ ਪੁੱਤਰ ਹੁੰਦਾ। ਪੁੱਤਰ ਉਹ ਹੁੰਦਾ ਜੋ ਆਪਣੇ ਬਾਪ ਦਾਦੇ ਦੀ ਜ਼ਮੀਨ ਜਾਇਦਾਦ ਨੂੰ ਸਾਂਭ ਕੇ ਰੱਖਦਾ ਤੇ ਨਾ ਹੀ ਉਸ ਨੂੰ ਵਧਾਉਂਦਾ ਅਤੇ ਨਾ ਹੀ ਘਟਾਉਂਦਾ, ਉਸ ਨੂੰ ਪੁੱਤਰ ਆਖਦੇ ਹਨ। ਸਪੁੱਤਰ 3 ਨੰਬਰ ਤੇ ਜੋ ਵਿਰਸੇ ਵਿੱਚ ਮਿਲੇ ਹੋਏ ਧਨ ਪਦਾਰਥ, ਜ਼ਮੀਨ ਜਾਇਦਾਦ ਨੂੰ ਸੰਭਾਲ ਕੇ ਵੀ ਰੱਖਦਾ ਅਤੇ ਚਾਰ ਗੁਣਾਂ ਵਿੱਚ ਵਾਧਾ ਕਰਦਾ ਤੇ ਫਿਰ ਆਪਣੇ ਖਾਨਦਾਨ ਦੇ ਨਾਮ ਨੂੰ ਦੁਨੀਆ ਦੇ ਵਿੱਚ ਪ੍ਰਸਿੱਧ ਕਰਦਾ, ਭਾਵ ਰੋਸ਼ਨ ਕਰਦਾ, ਉਸ ਨੂੰ ਸਪੁੱਤਰ ਆਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, The Broken TV ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਲਾਈਕ ਕਰੋ। ਧੰਨਵਾਦ।